ਸੋ ਆਓ ਅਸੀਂ ਦੇਖਦੇ ਹਾਂ ਅਫਸੀਆਂ ਦੀ ਕਿਤਾਬ, ਉਹਦਾ ਇੱਕ ਨੰਬਰ ਅਧਿਆਇ, ਉਹਦੀ ਸਤਾਰਾਂ ਤੇ ਅਠਾਰਾਂ ਨੰਬਰ ਪੰਕਤੀ ਦੇ ਵਿੱਚ ਕਹਿੰਦਾ, ਭਈ ਸਾਡੇ ਪ੍ਰਭੂ ਯਿਸੂ ਮਸੀਹ ਦਾ ਪਰਮੇਸ਼ਵਰ, ਜਿਹੜਾ ਤੇਜ ਦਾ ਪਿਤਾ ਹੈ, ਆਪਣੀ ਪੂਰੀ ਪਛਾਣ ਵਿੱਚ ਗਿਆਨ ਅਤੇ ਪ੍ਰਕਾਸ਼ ਦਾ ਆਤਮਾ ਤੁਹਾਨੂੰ ਦਾਨ ਕਰੇ ਕਿ ਤੁਹਾਡੇ ਦਿਲ ਦੀਆਂ ਅੱਖਾਂ ਨੂੰ ਚਾਨਣ ਹੋਵੇ, ਤਾਂ ਜੋ ਤੁਸੀਂ ਜਾਣ ਲਵੋ ਭਈ ਉਹਦੇ ਸੱਦੇ ਤੋਂ ਕੀ ਆਸ ਹੁੰਦੀ ਹੈ ਅਤੇ ਸੰਤਾਂ ਵਿੱਚ ਉਹਦੇ ਤੇਜਵਾਨ ਅਧਿਕਾਰ ਦਾ ਧਨ ਕੀ ਹੈ। ਹੁਣ ਵਚਨ ਦੇ ਵਿੱਚ ਪ੍ਰਭੂ ਦਾ ਦਾਸ ਕੀ ਕਹਿ ਰਿਹਾ ਆ? ਕਹਿੰਦਾ ਉਹ ਪ੍ਰਾਰਥਨਾ ਕਰਦਾ ਆ। ਜਦੋਂ ਤੁਸੀਂ ਇਸ ਚੈਪਟਰ ਨੂੰ ਪੜ੍ਹੋਗੇ, ਕਹਿੰਦਾ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਦਾ ਆ। ਕਿਹੜੀ ਪ੍ਰਾਰਥਨਾ ਕਰਦਾ ਆ? ਭਈ ਸਾਡੇ ਪ੍ਰਭੂ ਯਿਸੂ ਮਸੀਹ ਦਾ ਪਰਮੇਸ਼ਵਰ, ਸਾਡਾ ਅਕਾਲ ਪੁਰਖ ਪਰਮੇਸ਼ਵਰ, ਜਿਹੜਾ ਤੇਜ ਦਾ ਪਿਤਾ ਆ, ਆਪਣੀ ਪੂਰੀ ਪਛਾਣ ਵਿੱਚ, ਮਤਲਬ ਆਪਣੀ ਪੂਰੀ ਮਰਜ਼ੀ ਦੇ ਨਾਲ, ਆਪਣੇ ਪੂਰੇ ਅਖਤਿਆਰ ਦੇ ਨਾਲ, ਕਹਿੰਦਾ ਗਿਆਨ ਦਾ ਅਤੇ ਪ੍ਰਕਾਸ਼ ਦਾ ਆਤਮਾ ਤੁਹਾਨੂੰ ਦਾਨ ਕਰੇ। ਦੇਖੋ, ਜਿਹੜਾ ਦੁਸ਼ਟ ਆਤਮਾ ਆ ਨਾ, ਉਹ ਹਨੇਰੇ ਦਾ ਆਤਮਾ ਆ। ਉਹ ਸਾਰੀਆਂ ਚੀਜ਼ਾਂ ਨੂੰ ਸਾਡੇ ਅੱਗੋਂ ਛੁਪਾ ਦਿੰਦਾ, ਹਰ ਚੰਗੀ ਚੀਜ਼ ਨੂੰ ਸਾਡੇ ਅੱਗੋਂ ਛੁਪਾ ਦਿੰਦਾ ਆ। ਪਰ ਜਦੋਂ ਅਸੀਂ ਚਾਨਣ ਦੇ ਵਿੱਚ ਆਉਂਦੇ ਆ, ਸਭ ਚੀਜ਼ਾਂ ਸਾਨੂੰ ਸੋਹਣੀਆਂ ਤੇ ਸਹੀ ਤਰੀਕੇ ਨਾਲ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਆ। ਇਸ ਲਈ ਵਚਨ ਦੇ ਵਿੱਚ ਪ੍ਰਭੂ ਦਾ ਚੇਲਾ ਕੀ ਕਹਿੰਦਾ? ਕਹਿੰਦਾ ਮੈਂ ਦੁਆ ਕਰਦਾ ਆ ਕਿ ਮੇਰੇ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਪਰਮੇਸ਼ਵਰ ਆ, ਉਹ ਆਪਣੀ ਪੂਰੀ ਅਥਾਰਟੀ ਦੇ ਨਾਲ, ਆਪਣੇ ਪੂਰੇ ਅਧਿਕਾਰ ਦੇ ਨਾਲ ਤੁਹਾਨੂੰ ਗਿਆਨ ਦਾ ਆਤਮਾ ਤੇ ਪ੍ਰਕਾਸ਼ ਦਾ ਆਤਮਾ ਦੇਵੇ ਕਿ ਤੁਹਾਨੂੰ ਸਭ ਚੀਜ਼ਾਂ ਠੀਕ ਸਮਝ ਆ ਸਕਣ, ਸਭ ਚੀਜ਼ਾਂ ਤੁਹਾਨੂੰ ਨਜ਼ਰ ਆ ਸਕਣ। ਕਿਉਂਕਿ ਜੇਕਰ ਸਾਡੇ ਕੋਲੇ ਪਵਿੱਤਰ ਆਤਮਾ ਨਹੀਂ ਆ, ਫਿਰ ਜਿਹੜਾ ਬੋਹੜ ਦੇ ਦੁਆਲੇ ਅੱਟਾ ਬੰਨੀ ਜਾਂਦਾ ਆ, ਮੌਲੀਆਂ ਵਲੇਟੀ ਜਾਂਦਾ ਆ, ਕੱਚੇ ਧਾਗੇ ਵਲੇਟੀ ਜਾਂਦਾ ਆ, ਕੋਈ ਕੀੜੀਆਂ ਦੇ ਭੌਂ ਦੇ ਉੱਤੇ ਕੁਛ ਨਾ ਕੁਛ ਪਾਈ ਜਾਂਦਾ ਆ, ਹੋਰ ਕੋਈ ਸੱਪ ਨੂੰ ਦੁੱਧ ਪਿਆਈ ਜਾਂਦਾ ਆ, ਇਹ ਸਭ ਚੀਜ਼ਾਂ ਚੋਂ ਤੁਹਾਨੂੰ ਬਾਹਰ ਕੱਢੇ। ਜੇ ਸਾਡੇ ਕੋਲ ਪਰਮੇਸ਼ਵਰ ਦਾ ਆਤਮਾ ਨਹੀਂ ਆ, ਫਿਰ ਸਾਨੂੰ ਲੱਗਦਾ ਸਭ ਠੀਕ ਹੀ ਆ। ਕਈ ਵਾਰੀ ਬਾਡੀ ਤੇ ਕੋਈ ਐਲਰਜੀ ਹੋ ਜਾਂਦੀ ਆ ਤੇ ਅਸੀਂ ਕੱਚਾ ਦੁੱਧ ਚੱਕ ਕੇ ਜਿਹੜਾ ਆ ਉਹ ਪਾਣੀ ਮਿਕਸ ਕਰਕੇ ਕੱਚੀ ਲੱਸੀ ਬਣਾ ਕੇ ਕੁਝ ਹੋਰ ਕਰਨ ਨੂੰ ਤੁਰ ਪੈਂਦੇ ਆ। ਸਰੀਰ ਦੇ ਉੱਤੇ ਮਲਹਮ ਲਗਾਉਣ ਦੀ ਬਜਾਏ ਜਿਹੜਾ ਤੁਸੀਂ ਦੁੱਧ ਬਾਹਰ ਜਾ ਕੇ ਕਿਤੇ ਡੋਲ ਆਏ ਆ, ਭਲਾ ਉਹ ਤੁਹਾਡੀ ਬਾਡੀ ਨੂੰ ਕੀ ਕੰਫਰਟ ਦਊਗਾ?
ਕਈ ਵਾਰੀ ਸਾਨੂੰ ਗਲਤ ਚੀਜ਼ਾਂ ਠੀਕ ਨਜ਼ਰ ਆਉਂਦੀਆਂ ਆ, ਕਿਉਂ? ਕਿਉਂਕਿ ਸਮਝ ਨਹੀਂ ਆ। ਪਰ ਜਦੋਂ ਸਾਨੂੰ ਸਮਝ ਮਿਲ ਜੂਗੀ, ਸਮਝ ਵਾਲਾ ਸਪਿਰਿਟ ਮਿਲ ਜੂਗਾ, ਫਿਰ ਸਾਨੂੰ ਸਾਰੀਆਂ ਚੀਜ਼ਾਂ ਦਾ ਲੌਜਿਕ ਪਤਾ ਲੱਗ ਜੂਗਾ। ਔਰ ਜਿਹੜਾ ਪਵਿੱਤਰ ਆਤਮਾ ਆ, ਜਿਹੜਾ ਪਰਮੇਸ਼ਵਰ ਦਾ ਆਤਮਾ ਆ, ਉਹ ਗਿਆਨ ਦਾ ਆਤਮਾ ਆ। ਤੇ ਵਚਨ ਦੇ ਵਿੱਚ ਕੀ ਲਿਖਿਆ? ਕਹਿੰਦਾ ਮੇਰੀ ਪਰਜਾ ਗਿਆਨ ਬਿਨਾਂ ਨਾਸ਼ ਹੋ ਰਹੀ ਆ। ਇਟ ਮੀਨ ਪਰਮੇਸ਼ਵਰ ਦੇ ਲੋਕ ਪਵਿੱਤਰ ਆਤਮਾ ਤੋਂ ਬਿਨਾਂ ਨਾਸ਼ ਹੋ ਰਹੇ ਆ, ਕਿਉਂਕਿ ਜੇਕਰ ਪਵਿੱਤਰ ਆਤਮਾ ਉਹਨਾਂ ਦੇ ਜੀਵਨ ਦੇ ਵਿੱਚ ਆ, ਗਿਆਨ ਆਉਣਾ ਹੀ ਆਉਣਾ ਆ। ਤਾਂ ਪਰਮੇਸ਼ਵਰ ਦੀ ਇੱਛਾ ਆ ਕਿ ਪਰਮੇਸ਼ਵਰ ਦੇ ਲੋਕ ਗਿਆਨੀ ਹੋਣ, ਸਮਝਦਾਰ ਹੋਣ, ਉਹਨਾਂ ਨੂੰ ਸਾਰੀਆਂ ਚੀਜ਼ਾਂ ਠੀਕ ਸਮਝ ਆਉਣ ਔਰ ਠੀਕ ਤਰ੍ਹਾਂ ਨਜ਼ਰ ਆਉਣ। ਜਿੱਦਾਂ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਇਸੇ ਤਰ੍ਹਾਂ ਜਿੱਥੇ ਬਹੁਤ ਖੌਰੂ ਪੈਂਦਾ, ਖੱਪ ਪੈਂਦੀ, ਬਹੁਤ ਲਾਲਾ ਲਾਲਾ ਹੁੰਦੀ, ਬਹੁਤ ਢੋਲ ਨਗਾਰੇ ਵੱਜਦੇ ਆ, ਜ਼ਰੂਰੀ ਨਹੀਂ ਆ ਕਿ ਉੱਥੇ ਦੇ ਜਿੰਨੇ ਵੀ ਤੁਸੀਂ ਚਮਤਕਾਰ ਸੁਣ ਰਹੇ ਆ ਉਹ ਸਭ ਦੇ ਸਭ ਪਰਮੇਸ਼ਵਰ ਦੇ ਵੱਲੋਂ ਹੀ ਹੋ ਰਹੇ ਆ। ਪਰ ਜੇਕਰ ਸਾਡੇ ਅੰਦਰ ਹੋਲੀ ਸਪਿਰਿਟ ਹੋਊਗਾ, ਪਰਮੇਸ਼ਵਰ ਦਾ ਆਤਮਾ ਹੋਊਗਾ, ਉਹਨੇ ਸਾਨੂੰ ਦੱਸਣਾ ਆ ਕਿ ਸਭ ਤੋਂ ਜ਼ਰੂਰੀ ਕਿਹੜੀ ਚੀਜ਼ ਆ ਔਰ ਜੋ ਤੁਸੀਂ ਦੇਖ ਰਹੇ ਆ ਉਹ ਠੀਕ ਆ ਕਿ ਗਲਤ ਆ। ਪਰ ਜੇ ਉਹ ਸਾਡੇ ਅੰਦਰ ਨਹੀਂ ਆ, ਫਿਰ ਆਪਾਂ ਨੂੰ ਰੌਣਕ ਮੇਲੇ ਜ਼ਿਆਦਾ ਸੋਹਣੇ ਲੱਗਣੇ ਆ। ਤੇ ਰੌਣਕ ਮੇਲਿਆਂ ਦੀ ਕਿਹੜੀ ਗੱਲ, ਉਹ ਤਾਂ ਸਰਕਸ ਦੇ ਵਿੱਚ ਵੀ ਲੱਗ ਜਾਂਦੇ ਆ, ਉਹ ਤਾਂ ਪੋਲੀਟੀਸ਼ੀਅਨ ਦੀਆਂ ਰੈਲੀਆਂ ਤੇ ਵੀ ਲੱਗ ਜਾਂਦੇ ਆ, ਉਹ ਤਾਂ ਥਾਂ ਥਾਂ ਤੇ ਮੇਲੇ ਲੱਗਦੇ ਆ, ਉਹ ਤਾਂ ਵਿਆਹਾਂ ਦੇ ਵਿੱਚ ਵੀ ਰੌਣਕ ਤਾਂ ਬਹੁਤ ਹੁੰਦੀ ਆ, ਸਕੂਲਾਂ ਵਿੱਚ ਰੌਣਕ ਬਹੁਤ ਹੁੰਦੀ ਆ। ਤਾਂ ਗੱਲ ਰੌਣਕ ਮੇਲੇ ਦੀ ਨਹੀਂ ਆ, ਗੱਲ ਇਹ ਆ ਕਿ ਜਿੱਥੇ ਤੁਸੀਂ ਜਾ ਰਹੇ ਹੋ, ਜਿਹਨੂੰ ਤੁਸੀਂ ਦੇਖ ਰਹੇ ਹੋ ਜਾਂ ਜਿਹਨੂੰ ਤੁਸੀਂ ਘਰੇ ਬੈਠੇ ਵੀ ਸੁਣਦੇ ਹੋ, ਜੋ ਉਹ ਬੋਲ ਰਿਹਾ ਆ, ਜੋ ਵੇਖ ਰਹੇ ਹੋ, ਜੋ ਤੁਹਾਨੂੰ ਸਮਝਾਇਆ ਜਾ ਰਿਹਾ, ਕੀ ਵਾਕਿਆ ਹੀ ਉਹ ਤੁਹਾਡੇ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਹੀ ਆ? ਕੀ ਉਹ ਸਿੱਖਿਆ ਖਰੀ ਆ? ਕਿਉਂਕਿ ਵਚਨ ਦੱਸਦਾ ਅੰਤਲੇ ਦਿਨਾਂ ਦੇ ਵਿੱਚ ਬਹੁਤੇ ਮੇਰਾ ਨਾਮ ਲੈ ਕੇ ਤੁਹਾਨੂੰ ਭਰਮਾ ਦੇਣਗੇ। ਬਹੁਤ ਨਬੀ ਕਹਿੰਦਾ ਮੇਰੇ ਨਾਮ ਚ ਉੱਠਣਗੇ, ਝੂਠੀਆਂ ਭਵਿੱਖਬਾਣੀਆਂ ਕਰਨਗੇ। ਕਹਿੰਦਾ ਬਹੁਤੇ ਮੇਰੇ ਨਾਮ ਤੇ ਆਉਣਗੇ, ਉਹ ਕੀ ਕਹਿਣਗੇ ਕਿ ਅਸੀਂ ਮਸੀਹ ਆ। ਕਹਿੰਦਾ ਜੇ ਤੁਹਾਨੂੰ ਕੋਈ ਕਵੇ ਇੱਥੇ ਜਾਂ ਉੱਥੇ ਮਸੀਹ ਆ, ਕਹਿੰਦਾ ਤੁਸੀਂ ਭੱਜ ਨਾ ਤੁਰਿਓ।
ਕਰਕੇ ਇਦਾਂ ਹੋਣਾ ਨਹੀਂ ਕਿ ਪ੍ਰਭੂ ਯਿਸੂ ਮਸੀਹ ਕਦੀ ਇੱਥੇ ਆ ਗਏ, ਕਦੀ ਉੱਥੇ ਆ ਗਏ, ਕਦੀ ਉੱਥੇ ਆ ਗਏ। ਜਿੱਦਣ ਹੁਣ ਪ੍ਰਭੂ ਨੇ ਆਉਣਾ ਆ ਨਾ, ਸਾਰੀ ਦੁਨੀਆ ਦੇਖੂਗੀ ਪ੍ਰਭੂ ਨੂੰ ਆਉਂਦਿਆਂ ਹੋਇਆਂ, ਕਿਉਂਕਿ ਲਹਿੰਦੇ ਤੋਂ ਚੜ੍ਹਦੇ ਤਿੱਕਰ ਬਿਜਲੀਆਂ ਨੇ ਗਰਜਣਾ ਚਮਕਣਾ ਆ, ਤੁਰੀਆਂ ਦੀਆਂ ਆਵਾਜ਼ਾਂ ਸੁਣਨਗੀਆਂ ਲੋਕਾਂ ਨੂੰ, ਔਰ ਸੁੱਤੇ ਵੀ ਉੱਠ ਪੈਣਗੇ। ਭਾਵੇਂ ਜਿਹੜੇ ਮਰਜ਼ੀ ਦੇਸ਼ ਦੇ ਵਿੱਚ ਰਾਤ ਹੋਵੇ ਜਾਂ ਦਿਨ ਹੋਵੇ, ਪਤਾ ਲੱਗ ਜੂ ਇੱਕ ਵਾਰੀ ਕਿ ਹਾਂ, ਪ੍ਰਭੂ ਯਿਸੂ ਮਸੀਹ ਆਪਣੀ ਸੈਨਾ ਬੈਨਾ ਦੇ ਨਾਲ, ਆਪਣੇ ਚੁਣਿਆ ਹੋਇਆਂ ਦੇ ਨਾਲ ਤੇ ਸਵਰਗੀ ਦੂਤਾਂ ਦੀਆਂ ਫੌਜਾਂ ਦੇ ਨਾਲ ਆ ਗਏ ਆ। ਵਚਨ 'ਚ ਲਿਖਿਆ ਹਰੇਕ ਅੱਖ ਉਹਨੂੰ ਦੇਖੂਗੀ। ਤਾਂ ਹੁਣ ਪ੍ਰਭੂ ਨੇ ਇਦਾਂ ਨਹੀਂ ਆਉਣਾ ਕਿ ਕੋਈ ਸਾਨੂੰ ਆਣ ਕੇ ਕਹੇ ਕਿ ਉੱਥੇ ਆਇਆ ਤੇ ਅਸੀਂ ਕਹੀਏ ਅੱਛਾ ਪ੍ਰਭੂ ਉੱਥੇ ਆਏ, ਚਲੋ ਜੀ ਤੁਰੀਏ। ਤਾਂ ਇਸ ਲਈ ਪ੍ਰਭੂ ਕੀ ਕਹਿੰਦੇ ਆ, ਸਾਨੂੰ ਗਿਆਨ ਮਿਲੇ। ਅਰੇ ਇੱਥੇ ਪ੍ਰਭੂ ਦਾ ਚੇਲਾ ਵੀ ਕੀ ਪ੍ਰਾਰਥਨਾ ਕਰਦਾ, ਕਹਿੰਦਾ ਮੈਂ ਕਹਿੰਦਾ ਤੁਹਾਨੂੰ ਗਿਆਨ ਅਤੇ ਪ੍ਰਕਾਸ਼ ਦਾ ਆਤਮਾ ਦਾਨ ਕਰੇ ਕਿ ਤੁਹਾਡੇ ਦਿਲ ਦੀਆਂ ਅੱਖਾਂ ਨੂੰ ਚਾਨਣ ਹੋ ਜਾਵੇ, ਤੁਹਾਡੇ ਦਿਲ ਨੂੰ ਸਾਰੀਆਂ ਗੱਲਾਂ ਸਮਝ ਆ ਜਾਣ। ਇਹਨਾਂ ਅੱਖਾਂ ਨੂੰ ਤਾਂ ਚਾਨਣ ਬਹੁਤ ਆ, ਪਰ ਦਿਲ ਦੀਆਂ ਅੱਖਾਂ ਨੂੰ ਚਾਨਣ ਹੋਣਾ ਬਹੁਤ ਜ਼ਰੂਰੀ ਆ, ਤਾਂ ਜੋ ਤੁਸੀਂ ਜਾਣ ਲਵੋ ਕਿ ਉਹਦੇ ਸੱਦੇ ਤੋਂ ਕੀ ਆਸ ਹੁੰਦੀ ਆ। ਕਹਿੰਦਾ ਜਦੋਂ ਤੁਹਾਡੇ ਦਿਲ ਦੀਆਂ ਅੱਖਾਂ ਨੂੰ ਚਾਨਣ ਹੋਊਗਾ, ਫੇਰ ਤੁਹਾਨੂੰ ਸਮਝ ਆਉਣੀ ਆ ਵੀ ਸਾਡਾ ਇਸ ਦੁਨੀਆ ਤੇ ਆਉਣ ਦਾ ਕਾਰਨ ਕੀ ਆ, ਸਾਨੂੰ ਕਿਸ ਮਕਸਦ ਲਈ ਭੇਜਿਆ ਗਿਆ ਆ, ਕੀ ਯੋਜਨਾ ਆ ਪਰਮੇਸ਼ਵਰ ਦੀ ਸਾਨੂੰ ਇਸ ਧਰਤੀ ਉੱਤੇ ਭੇਜਣ ਦੀ, ਕਿਉਂ ਅਸੀਂ ਦੂਜਿਆਂ ਨਾਲੋਂ ਵੱਖ ਕਰ ਲਏ ਗਏ ਆ, ਕਿਉਂ ਅਸੀਂ ਚਰਚ ਦੇ ਵਿੱਚ ਆਏ ਆ। ਬੇਸ਼ੱਕ ਪੈਦਾ ਅਸੀਂ ਹੋਰ ਕਿਸੇ ਘਰ ਦੇ ਵਿੱਚ ਹੋਏ ਸੀ, ਹੋਰ ਕਿਸੇ ਜਿਹੜਾ ਆ ਵਿਸ਼ਵਾਸ ਦੇ ਵਿੱਚ ਹੋਏ ਸੀ, ਪਰ ਅੱਜ ਅਸੀਂ ਇੱਥੇ ਬੈਠੇ ਆ, ਇਹਦਾ ਰੀਜ਼ਨ ਕੀ ਆ ਉਦੋਂ ਸਮਝ ਆਊਗਾ ਜਦੋਂ ਪਰਮੇਸ਼ਵਰ ਦਾ ਆਤਮਾ ਸਾਡੇ ਜੀਵਨ ਵਿੱਚ ਹੋਊਗਾ ਔਰ ਸਾਡੇ ਦਿਲ ਦੀਆਂ ਅੱਖਾਂ ਨੂੰ ਚਾਨਣ ਹੋਊਗਾ। ਜਦ ਤੱਕ ਸਾਡੇ ਦਿਲ ਦੀਆਂ ਅੱਖਾਂ ਨੂੰ ਚਾਨਣ ਨਹੀਂ, ਆਪਾਂ ਨੂੰ ਇਦਾਂ ਹੀ ਲੱਗਣਾ ਕਿ ਮੇਰੀ ਤਾਂ ਪੱਥਰੀ ਨਹੀਂ ਨਿਕਲਦੀ, ਮੈਂ ਤਾਂ ਤਾਂ ਆਇਆ ਵੀ ਮੇਰੀ ਪੱਥਰੀ ਨਿਕਲ ਜਵੇ। ਜਦੋਂ ਤੱਕ ਦਿਲ ਦੀਆਂ ਅੱਖਾਂ ਨੂੰ ਚਾਨਣ ਨਹੀਂ, ਕਿਸੇ ਨੂੰ ਇਦਾਂ ਹੀ ਲੱਗਣਾ ਮੇਰੀਆਂ ਲੱਤਾਂ ਦੁਖਦੀਆਂ ਆ, ਮੈਂ ਤਾਂ ਤਾਂ ਆਇਆ ਵੀ ਮੇਰੀਆਂ ਲੱਤਾਂ ਠੀਕ ਹੋ ਜਾਣ। ਕਿਸੇ ਨੂੰ ਲੱਗਣਾ ਮੇਰੀ ਔਲਾਦ ਨਹੀਂ, ਮੈਂ ਤਾਂ ਆਇਆ ਕਿ ਮੇਰੀ ਔਲਾਦ ਹੋ ਜਾਵੇ। ਪਰ ਜਿੱਦਣ ਅੱਖਾਂ ਨੂੰ ਚਾਨਣ ਆ ਗਿਆ, ਜਿੱਦਣ ਦਿਲ ਦੀਆਂ ਅੱਖਾਂ ਨੂੰ ਲੋ ਹੋ ਗਈ, ਉਦਣ ਸਮਝ ਆ ਜਾਣਾ ਵੀ ਇਹ ਤਾਂ ਸਾਰੀਆਂ ਚੀਜ਼ਾਂ ਇੱਕ ਬਹਾਨਾ ਸੀ ਮੈਨੂੰ ਇੱਥੇ ਤੱਕ ਲੈ ਕੇ ਆਉਣ ਨੂੰ, ਮਕਸਦ ਤਾਂ ਅਸਲ ਦੇ ਵਿੱਚ ਕੋਈ ਹੋਰ ਹੀ ਆ। ਹਾਲੇਲੂਇਆ। ਇਸ ਲਈ ਪਵਿੱਤਰ ਆਤਮਾ ਦਾ ਸਾਡੇ ਜੀਵਨ 'ਚ ਹੋਣਾ ਬਹੁਤ ਜ਼ਰੂਰੀ ਆ, ਤਾਂ ਜੋ ਸਾਨੂੰ ਸਮਝ ਆਏ ਕਿ ਸਾਡਾ ਅਸਲੀ ਕੰਮ ਕੀ ਆ, ਅਸੀਂ ਕਰਨਾ ਕੀ ਆ। ਬਹੁਤ ਵਾਰੀ ਓਪਨ ਡੋਰ ਚਰਚ ਤੋਂ ਤੁਹਾਨੂੰ ਇਹੀ ਗੱਲ ਕਹੀ ਜਾਂਦੀ ਆ ਕਿ ਸਿਰਫ ਆ ਕੇ ਥੋੜਾ ਜਿਹਾ ਇੱਥੇ ਇੰਜੋਏ ਕਰਕੇ, ਚਾਹ ਪਾਣੀ ਪੀ ਕੇ ਜਾਂ ਲੰਗਰ ਖਾ ਕੇ ਵਾਪਸ ਨਾ ਚਲੇ ਜਾਇਆ ਕਰੋ।
ਪਰਮੇਸ਼ਵਰ ਦੀ ਹਜ਼ੂਰੀ ਚ ਆਣ ਕੇ ਪੁੱਛੋ, ਆਪਣੀ ਲਾਈਫ ਦੀ ਕਾਲਿੰਗ ਦੇ ਬਾਰੇ ਵਿੱਚ, ਆਪਣੀ ਬੁਲਾਹਟ ਦੇ ਬਾਰੇ ਵਿੱਚ ਪੁੱਛੋ। ਔਰ ਇੱਥੋਂ ਜਾ ਕੇ ਆਪਣੇ ਘਰ ਦੇ ਕੰਮਾਂ ਦੇ ਵਿੱਚ ਫਸ ਗਏ, ਉਹਦੇ ਬਾਅਦ 'ਚ ਕੋਈ ਵੀ ਇਹੋ ਜਿਹਾ ਕੰਮ ਨਹੀਂ ਕੀਤਾ ਜਿਹੜਾ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰਨ ਵਾਲਾ, ਤਾਂ ਫਿਰ ਤਾਂ ਆਉਣਾ ਵਿਅਰਥ ਆ। ਪਰ ਸਾਨੂੰ ਜ਼ਰੂਰੀ ਆ ਕਿ ਅਸੀਂ ਆਪਣੇ ਜਿਸਮ ਦਾ, ਆਪਣੇ ਟਾਈਮ ਦਾ, ਆਪਣੇ ਧਨ ਦਾ, ਦੌਲਤ ਦਾ, ਮਨ ਦਾ, ਜ਼ੋਰ ਦਾ ਕੁਝ ਹਿੱਸਾ ਪਰਮੇਸ਼ਵਰ ਦੇ ਲਈ ਇਸਤੇਮਾਲ ਕਰੀਏ। ਹਾਲੇਲੂਇਆ। ਤਾਂ ਜੋ ਅਸੀਂ ਪਰਮੇਸ਼ਵਰ ਜੀ ਦੀ ਇੱਛਾ ਨੂੰ ਪੂਰਾ ਕਰ ਸਕੀਏ।